ਸਰਦਾਰ ਸਾਧੂ ਸਿੰਘ ਧਰਮਸੋਤ ਤੋਂ ਅੱਜ ਨਾਭਾ ਹਲਕੇ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕਰ ਰਹੇ ਨੇ। ਵਿਕਾਸ ਕਾਰਜਾਂ ਪ੍ਰਤੀ ਅਸੀਂ ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਕਿੰਨੇ ਕੁ ਵਿਕਾਸ ਕਾਰਜਾਂ ਅੱਜ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਉਦਘਾਟਨ ਜਿਹੜੇ ਕੀਤੇ ਗਏ ਨੇ?
ਆ ਪਿੱਛੇ ਮੈਂ ਮਹਿਸ ਪਿੰਡ 'ਚ ਗਿਆ, ਉੱਥੇ ਉਦਘਾਟਨ ਕਰਕੇ ਆਇਆ ਹੋਏ ਕੰਮਾਂ ਦਾ। ਇੱਥੇ ਤਕਰੀਬਨ 70 ਲੱਖ ਦੇ ਕਰੀਬ ਕੰਮ ਹੋਏ ਨੇ। ਜਿਵੇਂ ਆਹ ਸਕੂਲ ਤੁਸੀਂ ਦੇਖਦੇ ਹੋ, ਇੰਨਾ ਮੇਰੇ ਖਿਆਲ ਨਾਲ 10 ਲੱਖ ਰੁਪਏ ਦੇ ਕਰੀਬ ਇੱਥੇ ਲੱਗਿਆ ਹੋਇਆ। ਵਧੀਆ ਇੰਟਰਲੋਕ ਲਾ ਕੇ ਆਹ ਉੱਥੇ ਮੜੀਆਂ ਦਾ ਕੰਮ 20 ਲੱਖ ਰੁਪਏ ਦਾ ਹੋਇਆ ਹੋਇਆ। ਉੱਥੇ ਸਕੂਲ ਦੇ ਕੋਲ ਆਰਾਮ ਘਰ ਬਣਿਆ ਹੋਇਆ, ਬਾਕੀ ਗਰਾਊਂਡ ਹੈ ਉਹ ਬਣਿਆ, ਸਾਰੇ ਉਦਘਾਟਨ ਕੀਤੇ ਨੇ। ਤਕਰੀਬਨ 70 ਲੱਖ ਦੇ ਕਰੀਬ ਇਸ ਪਿੰਡ 'ਚ ਸਾਡਾ ਯੋਧਾ ਸਰਪੰਚ ਹੈ ਸਵਰਨ ਸਿੰਘ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇੰਨਾ ਕੰਮ ਇਸ ਪਿੰਡ 'ਚ ਹੋਇਆ, ਆਹ ਸਰਪੰਚ ਕਰਾਇਆ। ਮੈਂ ਪੰਚਾਇਤ ਦਾ ਧੰਨਵਾਦੀ।
ਹਾਂ, ਬਿਲਕੁਲ। ਮੰਤਰੀ ਸਾਹਿਬ, ਵਿਕਾਸ ਕਾਰਜਾਂ ਨੂੰ ਦੇਖਦੇ ਹਾਂ, 2022 ਦੀਆਂ ਚੋਣਾਂ ਵਿਕਾਸ ਦੇ ਮੁੱਦੇ ਤੇ ਲੜੀਆਂ ਜਾਂਦੀਆਂ।
ਦੇਖੋ, ਗੱਲ ਇਹ ਹੈ, ਪਹਿਲਾਂ ਅਸੀਂ ਵਿਕਾਸ ਕਰ ਲਈਏ, ਚੋਣਾਂ ਦਾ ਬਾਅਦ 'ਚ ਸਵਾ ਸਾਲ ਡੇਢ ਸਾਲ ਨੂੰ ਆਉਣੇ ਨੇ ਤੇ ਲੋਕ ਦੇਖਣਗੇ। ਜੇ ਅਸੀਂ ਕੰਮ ਕਰਾਂਗੇ ਸਾਨੂੰ ਲਿਆਉਣਗੇ, ਜੇ ਨਹੀਂ ਕੰਮ ਕਰਾਂਗੇ ਨਹੀਂ ਲੈ ਕੇ ਆਉਣਗੇ।
ਹਾਂ, ਮੰਤਰੀ ਸਾਹਿਬ।